ਵੈਸ਼ਨੋ ਦੇਵੀ ਤੋਂ ਦਿੱਲੀ ਜਾ ਰਹੀ ਬੱਸ ਤੀਹ ਫੁੱਟ ਡੂੰਘੀ ਖੱਡ 'ਚ ਡਿੱਗੀ, ਡਰਾਈਵਰ ਦੀ ਮੌਤ, ਸਤਾਰਾਂ ਯਾਤਰੀ ਜ਼ਖਮੀ। ਜ਼ਖਮੀਆਂ ਵਿੱਚ ਸੱਤ ਮਹਿਲਾ ਯਾਤਰੀ ਸ਼ਾਮਲ, ਸੱਤ ਦਿੱਲੀ ਵਾਸੀ, ਪੰਜ ਜ਼ਖਮੀ ਮੁਜ਼ੱਫਰਪੁਰ ਮੇਰਠ ਦੇ ਵਸਨੀਕ, ਲਾਸ਼ ਲੱਭਣ ਵਿੱਚ ਲੱਗੇ ਦੋ ਘੰਟੇ। ਸ਼੍ਰੀ ਮਾਤਾ ਵੈਸ਼ਨੋ ਦੇਵੀ ਦੇ ਬੇਸ ਕੈਂਪ ਕਟੜਾ ਤੋਂ ਜੰਮੂ ਆ ਰਹੀ ਇੱਕ ਬੱਸ ਹਨੇਰੇ ਵਿੱਚ ਮੰਡ ਅਤੇ ਰਾਮ ਦੇ ਮੋੜ ਵਿੱਚ ਕਰੀਬ ਤੀਹ ਫੁੱਟ ਡੂੰਘੀ ਖਾਈ ਵਿੱਚ ਡਿੱਗ ਗਈ। ਇਸ ਹਾਦਸੇ ਵਿੱਚ ਬੱਸ ਡਰਾਈਵਰ ਦੀ ਮੌਤ ਹੋ ਗਈ, ਜਦਕਿ ਬੱਸ 'ਚ ਸਵਾਰ ਸਤਾਰਾਂ ਸਵਾਰੀਆਂ ਜ਼ਖਮੀ ਹੋ ਗਈਆਂ। ਜ਼ਖਮੀਆਂ 'ਚੋਂ ਤਿੰਨ ਨੂੰ ਗੰਭੀਰ ਸੱਟਾਂ ਲੱਗੀਆਂ ਹਨ, ਜਦਕਿ ਬਾਕੀਆਂ ਦੀ ਹਾਲਤ ਸਥਿਰ ਹੈ। ਇਸ ਹਾਦਸੇ ਵਿੱਚ ਡਰਾਈਵਰ ਬੱਸ ਦੇ ਅੰਦਰ ਹੀ ਫਸ ਗਿਆ। ਇਸ ਨੂੰ ਹਟਾਉਣ ਲਈ ਸੁਰੱਖਿਆ ਕਰਮਚਾਰੀਆਂ ਨੂੰ ਕਾਫੀ ਮੁਸ਼ੱਕਤ ਕਰਨੀ ਪਈ। ਹਾਦਸੇ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਥਾਣਾ ਡੰਗਾ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ। ਜ਼ਖਮੀਆਂ ਵਿੱਚ ਸੱਤ ਮਹਿਲਾਵਾਂ ਵੀ ਸ਼ਾਮਿਲ ਹਨ ਅਤੇ ਕੁੱਲ ਜ਼ਖਮੀਆਂ ਵਿੱਚ ਸੱਤ ਦਿੱਲੀ ਦੇ ਰਹਿਣ ਵਾਲੇ ਯਾਤਰੀ ਹਨ, ਜਦਕਿ ਪੰਜ ਯਾਤਰੀ ਮੁਜੱਫਰਨਗਰ ਮੇਰਠ ਦੇ ਵਸਨੀਕ ਹਨ। ਤਿੰਨ ਜ਼ਖਮੀ ਹਰਿਆਣਾ ਦੇ ਫਰੀਦਾਬਾਦ ਅਤੇ ਇੱਕ ਹਿਮਾਚਲ ਪ੍ਰਦੇਸ਼ ਤੋਂ ਇਲਾਵਾ ਇੱਕ ਜ਼ਖਮੀ ਗੋਰਖਪੁਰ ਯੂਪੀ ਦਾ ਰਹਿਣ ਵਾਲਾ ਹੈ। ਦੱਸਿਆ ਜਾ ਰਿਹਾ ਹੈ ਕਿ ਨਗਰੋਟਾ ਤੋਂ ਰਾਮਨਗਰ ਨੂੰ ਆ ਰਹੀ sleeper bus number U K zero ਸੱਤ P ਪੰਜ ਛੇ ਚਾਰ ਜ਼ੀਰੋ ਮੰਡ ਬਲਾਕ ਤੋਂ ਕਰੀਬ ਦੋ ਕਿਲੋਮੀਟਰ ਪਹਿਲਾਂ ਤੇਜ਼ ਮੋੜ ਕੱਟਦੇ ਹੋਏ ਬੇਕਾਬੂ ਹੋ ਗਈ। ਬੱਸ ਸੜਕ ਤੋਂ ਪਲਟ ਕੇ ਟੋਏ ਵਿੱਚ ਜਾ ਡਿੱਗੀ। ਕਰੀਬ ਤੀਹ ਫੁੱਟ ਤੱਕ ਖਾਈ 'ਚ ਜਾਣ ਤੋਂ ਬਾਅਦ ਦਰੱਖਤਾਂ ਦੇ ਸਹਾਰੇ ਬੱਸ ਉੱਥੇ ਹੀ ਰੁਕ ਗਈ। ਘਟਨਾ ਸਮੇਂ ਉੱਥੋਂ ਲੰਘ ਰਹੇ ਲੋਕਾਂ ਨੇ ਬਚਾਅ ਕਾਰਜ ਸ਼ੁਰੂ ਕਰ ਦਿੱਤਾ ਅਤੇ ਹਾਦਸੇ ਦੀ ਸੂਚਨਾ ਪੁਲਿਸ ਨੂੰ ਦਿੱਤੀ। ਕਿਉਂਕਿ ਉਕਤ ਖੇਤਰ ਵਿੱਚ ਹਨੇਰਾ ਹੋਣ ਕਾਰਨ ਬਚਾਅ ਕਾਰਜ ਸੰਭਵ ਨਹੀਂ ਹੋ ਸਕਿਆ, ਜਿਸ ਕਾਰਨ ਫਾਇਰ ਅਤੇ ਐਮਰਜੈਂਸੀ ਸੇਵਾਵਾਂ ਦੀ ਫਲੱਡ ਲਾਈਟਾਂ ਨਾਲ ਲੱਗੀ ਗੱਡੀ ਨੂੰ ਮੌਕੇ ਤੇ ਬੁਲਾਇਆ ਗਿਆ ਅਤੇ ਉੱਥੇ ਰੋਸ਼ਨੀ ਦੇ ਪ੍ਰਬੰਧ ਕੀਤੇ ਗਏ। ਜ਼ਖਮੀਆਂ ਨੂੰ ਬੱਸ ਵਿੱਚੋਂ ਕੱਢ ਕੇ ਤੁਰੰਤ ਜੀਐਮਸੀ ਹਸਪਤਾਲ ਲਿਜਾਇਆ ਗਿਆ। ਮਾਂਡਾ ਹਾਦਸੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਜੀਐਮਸੀ ਹਸਪਤਾਲ ਦੇ ਡਾਕਟਰਾਂ ਦੀ ਟੀਮ ਸਮੇਤ ਐਂਬੂਲੈਂਸ ਨੂੰ ਮੌਕੇ ਤੇ ਬੁਲਾਇਆ ਸੀ, ਤਾਂ ਜੋ ਜ਼ਖਮੀਆਂ ਦਾ ਮੌਕੇ ਤੇ ਹੀ ਇਲਾਜ ਕੀਤਾ ਜਾ ਸਕੇ। ਡਾਕਟਰਾਂ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਜ਼ਖਮੀ ਹੋਏ ਤਿੰਨ ਵਿਅਕਤੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ, ਜਦਕਿ ਬਾਕੀਆਂ ਦੀ ਹਾਲਤ ਨਾਰਮਲ ਹੈ। ਪੁਲਿਸ ਮੁਤਾਬਿਕ ਬੱਸ ਉੱਤਰਾਖੰਡ ਦੀ ਹੈ ਅਤੇ ਡਰਾਈਵਰ ਦਾ ਨਾਂ ਰਾਕੇਸ਼ ਹੈ, ਜੋ ਹਿਮਾਚਲ ਕਾਂਗੜਾ ਦਾ ਰਹਿਣ ਵਾਲਾ ਹੈ ਅਤੇ ਬਾਈ ਸਾਲਾਂ ਤੋਂ ਬੱਸ ਚਲਾ ਰਿਹਾ ਸੀ। ਦੂਜੇ ਪਾਸੇ ਐਸਐਸਪੀ ਜੰਮੂ ਜੋਗਿੰਦਰ ਸਿੰਘ ਨੇ ਦੱਸਿਆ ਕਿ ਹਾਦਸੇ ਦਾ ਸ਼ਿਕਾਰ ਦਿੱਲੀ ਦੀ ਰਾਮਦਿਆਲ ਟਰੈਵਲਰਜ਼ ਨਾਲ ਸੰਬੰਧਿਤ ਹੈ, ਜਿਸ ਨੇ ਕਟੜਾ ਤੋਂ ਦਿੱਲੀ ਜਾਣਾ ਸੀ। ਜੰਮੂ ਤੋਂ ਆਉਣ ਵਾਲੇ ਕੁਝ ਯਾਤਰੀਆਂ ਨੂੰ ਵੀ ਰਸਤੇ ਵਿੱਚ ਬਿਠਾਉਣਾ ਪਿਆ। ਬੱਸ ਵਿੱਚ ਪੰਜੀ ਤੋਂ ਤੀਹ ਯਾਤਰੀ ਸਵਾਰ ਸਨ, ਜਿਸ ਵਿੱਚ ਸਤਾਰਾਂ ਜ਼ਖਮੀ ਹੋ ਗਏ। ਸਾਰਿਆਂ ਦੀ ਹਾਲਤ ਖਤਰੇ ਤੋਂ ਬਾਹਰ ਹੈ। ਹਾਦਸੇ ਤੋਂ ਬਾਅਦ ਬੱਸ ਡਰਾਈਵਰ ਵਿਚਕਾਰ ਹੀ ਫਸ ਗਿਆ।